ਤੇ ਬੱਚੇ ਜਿੱਦ ਕਰਨ ਲੱਗ ਪਏ ਵੀ ਅਸੀਂ ਝੂਟੇ ਲੈਣੇ ਆ। ਦੋ ਵਾਰੀ ਤਾਂ ਅਸੀਂ ਮਨਾ ਕਰ ਦਿੱਤਾ ਵੀ ਨਹੀਂ, ਚਲੋ ਛੱਡੋ ਪਰੇ। ਨਹੀਂ, ਉਹ ਫੇਰ ਬੱਚਾ ਫੇਰ ਕਹਿੰਦਾ, ਨਹੀਂ, ਮੈਂ ਤਾਂ ਝੂਟੇ ਲੈਣੇ ਹੀ ਆ। ਫਿਰ ਚਲੋ ਉਹਨੂੰ ਅਸੀਂ ਬਿਠਾ ਦਿੱਤਾ ਉਹਨਾਂ ਨੂੰ। ਦੂਜੇ ਗੇੜੇ ਨੂੰ, ਤੀਜੇ ਨੂੰ ਮੁੜੀ ਆ, ਜਾਨੂੰ ਡੱਬਾ ਪਲਟ ਗਿਆ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਉਹ ਬੱਚਾ ਜਦੋਂ ਟ੍ਰੇਨ ਚੱਲ ਰਹੀ ਹੈ ਤਾਂ ਉਹ ਸਿਰ ਬਾਹਰ ਕੱਢਿਆ ਹੈ।
ਹਾਂਜੀ, ਉਹ ਸਿਰ ਵੜ ਵੜ ਕੇ ਸਾਨੂੰ ਛੇੜਦਾ ਸੀਗਾ ਬਸ।
ਤੁਹਾਨੂੰ ਮਤਲਬ ਅੱਛਾ, ਇੰਜੋਏ ਕਰ ਰਿਹਾ ਤੁਹਾਡੇ ਨਾਲ?
ਹਾਂਜੀ, ਇੰਜੋਏ ਕਰਦਾ ਸੀਗਾ ਤੇ ਇਸ ਕਰਕੇ ਤੇ ਉਹਨਾਂ ਦੀ ਜਿਹੜੀ ਹੁੱਕ ਆ ਜਿਹੜੀ ਇਹਦੀ ਟੋਏ ਟ੍ਰੇਨ ਦੀ, ਉਹ ਉਛਲਦੀ ਸੀਗੀ।
ਹਾਂ ਜੀ, ਉਹ ਉਛਲਦੀ ਸੀ।
ਹਾਂਜੀ, ਉਹਦਾ ਉਹ ਨਿਕਲੀ ਆ ਜਦੋਂ ਹੀ ਉਹਦਾ ਦਾ ਹੀ ਡੱਬਾ ਪਲਟਿਆ। ਬਾਕੀ ਬੜੇ ਸੋਹਣੇ ਸਹੀ ਸੀਗੇ। ਬਾਕੀ ਤਾਂ ਅਸੀਂ ਕੋਈ ਉਹਦੇ ਵਿੱਚ ਟੋਏ ਟ੍ਰੇਨ ਦੇ ਵਿੱਚ ਕੋਈ ਆਲੇ ਦੁਆਲੇ ਜੋ ਹੋਣਾ ਚਾਹੀਦਾ ਆ, ਉਹ ਤਾਕੀਆਂ ਵਗੈਰਾ ਦੇ ਵਿੱਚ ਜਾਂ ਦੂਜੀਆਂ ਲਾਉਣੀਆਂ ਚਾਹੀਦੀਆਂ ਗਰਿੱਲਾਂ ਵਗੈਰਾ, ਉਹ ਨਹੀਂ ਲੱਗੀਆਂ ਸੀਗੀਆਂ।
ਟਾਕੀਆਂ ਮਤਲਬ ਕੁਛ ਜਿਵੇਂ ਗ੍ਰਿਲਸ
ਪਰ ਉਹਨਾਂ ਨੂੰ ਸਾਨੂੰ ਦੱਸਣਾ ਵੀ ਚਾਹੀਦਾ ਵੀ ਮਾਪੇ ਵੀ ਨਾਲ ਬੈਠਣ ਜਾਂ ਕਿੱਦਾਂ।
ਇੰਜੋਏ ਕਰਨਾ।
ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ ਟ੍ਰੇਨ ਦੇ ਵਿੱਚ ਵੀ ਬੈਠਣਾ ਹੈ, ਤੁਸੀਂ ਆਪਣੇ ਬੱਚੇ ਦੇ ਨਾਲ ਬੈਠੋ। ਤੁਹਾਨੂੰ ਕੋਈ ਨਹੀਂ ਦੱਸਿਆ ਵੀ ਇੰਨੀ ਉਮਰ ਦੇ ਇਹਦੇ ਵਿੱਚ ਬੈਠਣਾ ਚਾਹੀਦਾ, ਇੰਨੀ ਉਮਰ ਤੋਂ ਨਹੀਂ ਬੈਠਣਾ ਚਾਹੀਦਾ, ਆਪਣੇ ਬੱਚੇ ਦੀ ਆਪ ਰੱਖਿਆ ਕਰੋ। ਇਹ ਸਾਨੂੰ ਕੁਛ ਨਹੀਂ ਦੱਸਿਆ।
ਇੱਕ ਮਾਂ ਹੋਣ ਦੇ ਨਾਤੇ ਬਾਕੀ ਮਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਬਸ ਇਹੀ ਸੁਣਾਣਾ ਦੇਣਾ ਚਾਹੁੰਦੀ ਹਾਂ ਵੀ ਜਿੱਦਾਂ ਮੈਂ ਆਪਣੇ ਬੱਚੇ ਨੂੰ ਖੋਇਆ, ਉੱਦਾਂ ਕੋਈ ਆਪਣੇ ਬੱਚੇ ਨੂੰ ਨਾ ਖੋਵੇ। ਇਸ ਕਰਕੇ ਮੈਂ ਇਹੀ ਕਹਿੰਦੀ ਹਾਂ ਵੀ ਆਪਣੇ ਬੱਚੇ ਦਾ ਖਿਆਲ ਰੱਖੋ। ਉਹ ਤਾਂ ਜੋ ਮੇਰੇ ਨਾਲ ਹੋਣਾ ਸੀ ਉਹ ਹੋ ਗਿਆ ਜੀ।
ਕੱਲ ਰਾਤ 10 ਵਜੇ ਦੇ ਕਰੀਬ ਇੱਕ ਮੰਦਭਾਗੀ ਘਟਨਾ ਜਿਹੜੀ ਸਾਹਮਣੇ ਆਈ ਹੈ, ਜਿਹਦੇ ਵਿੱਚ ਚੰਡੀਗੜ੍ਹ ਦੇ ਫੇਸ 1 ਇੰਡਸਟਰੀ ਏਰੀਆ ਦੇ ਵਿੱਚ ਐਟਲਾਂਟਾ ਦੇ ਵਿੱਚ ਇੱਕ ਪਰਿਵਾਰ ਜਿਹੜਾ ਆ ਖੁਸ਼ੀਆਂ ਮਨਾਉਣ ਲਈ, ਆਪਣੇ ਇੰਜੋਏ ਕਰਨ ਲਈ ਗਿਆ ਹੋਇਆ ਸੀਗਾ, ਤਾਂ ਉਸ ਪਰਿਵਾਰ ਦਾ ਦੋ ਬੱਚੇ ਜਿਹੜੇ ਆ ਇੱਕ ਟ੍ਰੇਨ ਦੇ ਵਿੱਚ, ਟੋਏ ਟ੍ਰੇਨ ਦੇ ਵਿੱਚ ਇੰਜੋਏ ਕਰ ਰਹੇ ਸੀ। ਹਾਸੇ ਖੁਸ਼ੀਆਂ ਜਿਹੜੀਆਂ ਸੀਗੀਆਂ ਗਮਿਆਂ ਵਿੱਚ ਉਦੋਂ ਬਦਲ ਗਈਆਂ ਜਦੋਂ ਟ੍ਰੇਨ ਦਾ ਪਿਛਲਾ ਡੱਬਾ ਪਲਟ ਗਿਆ। ਕੀ ਵਜ੍ਹਾ ਰਹੀ ਹੈ? ਕਿਉਂਕਿ ਸ਼ਹਿਬਾਜ਼ ਜਿਹੜਾ 10 ਸਾਲ ਦਾ ਬੱਚਾ ਸੀ, ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਅਸੀਂ ਅੱਜ ਉਸ ਪਰਿਵਾਰ ਦੇ ਨਾਲ ਖੜ੍ਹੇ ਹਾਂ। ਉਹਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਮਦਰ ਜਿਹੜੇ ਅਮਨਦੀਪ ਕੌਰ ਜੀ ਖੜ੍ਹੇ ਨੇ। ਅਮਨਦੀਪ ਜੀ, ਕੱਲ ਤੁਹਾਡੇ ਬੱਚੇ ਨਾਲ ਇੰਸੀਡੈਂਟ ਹੋਇਆ, ਕਿਵੇਂ ਹੋਇਆ ਇੰਸੀਡੈਂਟ ਤੇ ਕਿੱਦਾਂ ਗਏ ਸੀਗੇ ਤੁਸੀਂ, ਕਦੋਂ ਗਏ ਸੀ, ਕੀ ਪਲੈਨਿੰਗ ਤੁਹਾਡੀ ਸੀ?
ਹਾਂਜੀ, ਅਸੀਂ ਪਲੈਨਿੰਗ ਕਰ ਗਏ ਸੀ ਵੀ ਅਸੀਂ ਸ਼ੋਪਿੰਗ ਕਰਕੇ ਆਉਣੀ ਆ, ਬੱਚਿਆਂ ਨੂੰ ਕੱਪੜੇ ਲੈ ਕੇ ਦੇਣੇ ਆ। ਸਾਰਾ ਕੰਮ ਹੋ ਗਿਆ ਸੀਗਾ। ਬਸ ਜਦੋਂ ਆਪਾਂ ਉੱਥੋਂ ਨਿਕਲੇ ਆ ਬਾਹਰ ਤਾਂ ਟੋਏ ਟ੍ਰੇਨ ਖੜ੍ਹੀ ਸੀਗੀ ਅਤੇ ਬੱਚੇ ਜਿੱਦ ਕਰਨ ਲੱਗ ਪਏ ਵੀ ਅਸੀਂ ਝੂਟੇ ਲੈਣੇ ਆ, ਝੂਟੇ ਲੈਣੇ ਆ। ਦੋ ਵਾਰੀ ਤਾਂ ਅਸੀਂ ਮਨਾ ਕਰ ਦਿੱਤਾ ਵੀ ਨਹੀਂ, ਚਲੋ ਛੱਡੋ ਪਰੇ। ਨਹੀਂ, ਉਹ ਫੇਰ ਬੱਚਾ ਫੇਰ ਕਹਿੰਦਾ, ਨਹੀਂ, ਮੈਂ ਤਾਂ ਝੂਟੇ ਲੈਣੇ ਹੀ ਆ। ਫਿਰ ਚਲੋ ਉਹਨੂੰ ਅਸੀਂ ਬਿਠਾ ਦਿੱਤਾ ਉਹਨਾਂ ਨੂੰ। ਦੋ ਬੱਚੇ ਸੀਗੇ, ਪਿਛਲੇ ਡੱਬੇ 'ਚ ਬੈਠ ਗਏ। ਦੋ ਗੇੜੇ ਆਈ ਆ ਹਜੇ, ਤੀਸਰੇ ਗੇੜੇ ਨੂੰ ਜਾਨੂੰ ਨੇ ਬਾਹਰ ਸੀਗਾ ਦੇਖਦਾ ਉਹ ਦੂਜੇ ਗੇੜੇ ਨੂੰ, ਤੀਜੇ ਨੂੰ ਮੁੜੀ ਆ, ਜਾਨੂੰ ਡੱਬਾ ਪਲਟ ਗਿਆ, ਨੀਚੇ ਆ ਗਏ।
ਅੱਛਾ, ਤੁਸੀਂ ਉਸ ਵੇਲੇ ਉੱਥੇ ਕੋਲ ਸੀਗੇ ਜਾਂ ਸ਼ਾਪਿੰਗ ਕਰ ਰਹੇ ਸੀਗੇ?
ਹਾਂਜੀ, ਕੋਲੇ ਹੀ ਸੀਗੇ ਜੀ ਖੜ੍ਹੇ ਸਾਈਡ 'ਤੇ।
ਅੱਛਾ, ਕਿੰਨੇ ਕਿੰਨੇ ਜਣੇ ਇੱਥੋਂ ਗਏ ਸੀ? ਕਿੱਥੋਂ ਗਏ ਸੀ ਵੈਸੇ? ਇੱਥੋਂ ਗਏ ਸੀ ਜਾਂ ਬਲਾਚੌਰ ਤੋਂ ਗਏ ਸੀ?
ਹਾਂਜੀ, ਬਲਾਚੌਰ ਗਏ ਸੀਗੇ ਜੀ।
ਹਾਂ, ਕਿੰਨੇ ਜਣੇ ਗਏ ਸੀ ਉੱਥੋਂ ਫੈਮਿਲੀ ਮੈਂਬਰ?
ਸਾਰੇ ਫੈਮਿਲੀ ਮੈਂਬਰ ਸੀ।
ਸਾਰੇ ਮਤਲਬ ਇੱਕ ਦੋ ਗੱਡੀਆਂ ਦੇ ਵਿੱਚ ਸੀਗੇ, ਦੋ ਗੱਡੀਆਂ ਦੇ ਵਿੱਚ ਸੀਗੇ।
ਹਾਂਜੀ, ਦੋ ਗੱਡੀਆਂ ਗਈਆਂ ਸੀ। ਹਾਂਜੀ।
ਕਿੰਨੇ ਵਜੇ ਗਏ, ਕਿੰਨੇ ਵਜੇ ਇੱਥੋਂ ਜਿਹੜਾ ਪਹੁੰਚੇ ਤੁਸੀਂ ਉੱਥੇ?
ਅਸੀਂ ਇੱਥੋਂ 1 ਵਜੇ ਤੁਰੇ ਸੀਗੇ, ਉੱਥੇ 2, 2:30, 2:30 ਵਜੇ ਪਹੁੰਚ ਗਏ ਸੀਗੇ।
2:30 ਵਜੇ ਪਹੁੰਚ ਬਾਕੀ ਟਾਈਮ ਸ਼ਾਪਿੰਗ ਕੀਤੀ ਹੈ ਤੇ ਕਿੰਨੇ ਵਜੇ ਦੀ ਘਟਨਾ ਹੋਈ ਹੈ, ਕਿੰਨੇ ਵਜੇ ਬੱਚੇ ਨੇ ਜਿੱਦ ਕੀਤੀ?
ਹਾਂਜੀ। ਹਾਂਜੀ, 9:45 ਵਜੇ ਦੇ ਵਿੱਚ ਵਿੱਚ ਸਾਰਾ ਹੀ ਹੋ ਗਿਆ, 10 ਮਿੰਟਾਂ ਦੇ ਵਿੱਚ ਸਾਰੀ ਖੇਡ ਹੋ ਗਈ।
ਮਤਲਬ ਕਹਿਣ ਦਾ ਭਾਵ ਵੀ ਤੁਸੀਂ 2:30 ਵਜੇ ਤੇ ਪਹੁੰਚੇ, ਬਾਕੀ ਟਾਈਮ ਜਿਹੜਾ ਉੱਥੇ ਇੰਜੋਏ ਕੀਤਾ, ਲੇਕਿਨ ਜਦੋਂ ਤੁਰਨ ਲੱਗੇ ਤਾਂ ਬੱਚੇ ਨੇ ਸੋਚਿਆ ਵੀ ਮੈਂ ਟੋਏ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਹੈ।
ਹਾਂਜੀ।
ਉਹਨੇ ਜਿੱਦ ਕੀਤੀ ਜਾਂ ਤੁਸੀਂ ਆਪ ਉਹਨੇ ਕਿਹਾ ਵੀ ਮੈਂ
ਹਾਂਜੀ, ਉਹਨੇ ਜਿੱਦ ਕੀਤੀ ਸੀ ਵੀ ਮੈਂ, ਹਾਂਜੀ।
ਜਿੱਦ ਕੀਤੀ ਹੈ ਨਾ, ਤੇ ਇੱਕਦਮ ਜਿਹੜਾ ਉਹ ਘਟਨਾ ਵਾਪਰ ਗਈ, ਟ੍ਰੇਨ ਦਾ ਪਲਟ ਗਈ, ਉਹਦਾ ਪਿਛਲਾ ਡੱਬਾ ਜਿਹੜਾ ਪਲਟ ਗਿਆ।
ਹਾਂਜੀ, ਸਾਨੂੰ ਕੁਛ ਨਹੀਂ ਸਮਝ ਆਇਆ ਵੀ ਅਸੀਂ ਕੀ ਕਰੀਏ, ਸਾਡੀ ਤਾਂ ਅੱਖਾਂ ਝਮਕਦੇ ਹੀ ਸਭ ਕੁਛ ਨਜ਼ਰਾਂ ਦੇ ਸਾਹਮਣੇ ਹੀ ਹੋ ਗਿਆ।
ਕਿੰਨੇ ਬੱਚੇ ਆ ਤੁਹਾਡੇ ਕੋਲ?
ਮੇਰੇ ਦੋ ਬੱਚੇ, ਇੱਕ ਬੇਟਾ ਮੇਰਾ ਸਾਹਿਬ ਸਿੰਘ 14 ਸਾਲਾਂ ਦਾ ਹੈ, ਇਹ ਛੋਟਾ Shehbaaz 10 ਸਾਲਾਂ ਦਾ ਹੋਇਆ, ਪੰਜਵੀਂ 'ਚ ਪੜ੍ਹਦਾ।
ਅੱਛਾ, ਇਹ ਛੋਟਾ ਸੀ? ਕਿੰਨਵੀਂ ਪੜ੍ਹਦਾ ਸੀ? ਕਿੱਦਾਂ ਦੀ ਨੇਚਰ ਸੀ, ਸੁਭਾਅ ਕਿੱਦਾਂ ਦਾ ਸੀ?
ਸੁਭਾਅ ਵਧੀਆ, ਗੁੱਸੇ ਵਾਲਾ ਵੀ ਸੀ, ਜਦੋਂ ਹੱਸਦਾ ਹੀ ਸੀ ਫਿਰ ਹੱਸਦਾ ਹੀ ਰਹਿੰਦਾ।
ਅੱਛਾ ਸੀ। ਤੇ ਇਹ ਜਿਹੜੀ ਘਟਨਾ ਹੋਈ ਹੈ, ਇਹਦੇ ਲਈ ਤੁਸੀਂ ਕਿੱਦਾਂ ਜ਼ਿੰਮੇਦਾਰ ਮੰਨਦੇ ਹੋ ਉਹਨੂੰ? ਮੰਨਦੇ ਹੋ ਵੀ ਜਿਹੜਾ ਗਲਤੀ ਮਾਲ ਦੀ ਹੈ, ਕਿਉਂਕਿ ਉਹਨੂੰ ਪੂਰੀ ਤਰ੍ਹਾਂ ਪ੍ਰਿਪੇਅਰ ਨਹੀਂ ਸੀ ਕੀਤਾ ਗਿਆ?
ਹਾਂਜੀ। ਨਹੀਂ, ਪ੍ਰਿਪੇਅਰ ਨਹੀਂ ਕੀਤਾ ਸੀ ਕੋਈ। ਉਹਦੇ ਵਿੱਚ ਟੋਆਏ ਟ੍ਰੇਨ ਦੇ ਵਿੱਚ ਕੋਈ ਆਲੇ ਦੁਆਲੇ ਜੋ ਹੋਣਾ ਚਾਹੀਦਾ ਆ, ਉਹ ਤਾਕੀਆਂ ਵਗੈਰਾ ਦੇ ਵਿੱਚ ਜਾਂ ਦੂਜੀਆਂ ਲਾਉਣੀਆਂ ਚਾਹੀਦੀਆਂ, ਗਰਿੱਲਾਂ ਵਗੈਰਾ ਉਹ ਨਹੀਂ ਲੱਗੀਆਂ ਸੀਗੀਆਂ।
ਤਾਕੀਆਂ ਮਤਲਬ ਇੱਦਾਂ ਦਾ ਕੁਛ ਜਦੋਂ ਗ੍ਰਿਲਸ ਨੇ। ਹੂੰ ਹੂੰ
ਇਹ ਲੱਗਣੀਆਂ ਚਾਹੀਦੀਆਂ ਤਾਂ ਕਿ ਹੋਰ ਬੱਚਿਆਂ ਦੇ ਵੀ ਭਵਿੱਖ ਬਚਿਆ ਰਹੇ।
ਹੂੰ ਹੂੰ ਤੇ ਜਦੋਂ ਘਟਨਾ ਵਾਪਰੀ ਉਦੋਂ ਉਹਨਾਂ ਦੇ ਟੋਏ ਟ੍ਰੇਨ ਦਾ ਡਰਾਈਵਰ ਜਾਂ ਮਾਲ ਦੇ, Elante Mall ਦਾ ਕੋਈ ਮਾਲਕ ਜਾਂ ਕੋਈ ਮੈਨੇਜਰ ਕੋਈ ਤੁਹਾਡੇ ਕੋਲ ਆਇਆ?
ਕੋਈ ਨਹੀਂ ਆਇਆ ਉੱਥੇ, ਕੋਈ ਵੀ ਸਿਕਿਉਰਿਟੀ ਕੋਈ ਕਿਸੇ ਦੀ ਤਰ੍ਹਾਂ ਦੀ ਨਹੀਂ। ਅਸੀਂ ਆਪਣੇ ਬੱਚੇ ਨੂੰ ਆਪ ਕੱਢਿਆ, ਆਲੇ ਦੁਆਲੇ ਜੋ ਲੋਕ ਸੀਗੇ ਸਾਡੇ ਨਾਲ ਲੱਗੇ, ਉਹਨੂੰ ਅਸੀਂ ਆਪ ਹੀ ਆਪਣੀ ਗੱਡੀ ਦੇ ਵਿੱਚ ਲੈ ਕੇ ਗਏ।
ਹੂੰ
ਕੋਈ ਐਂਬੂਲੈਂਸ ਨਹੀਂ ਆਈ ਉੱਥੇ, ਕੋਈ ਕੁਛ ਨਹੀਂ ਕੀਤਾ ਉਹਨਾਂ ਨੇ।
ਹੂੰ ਹੂੰ ਹੂੰ
ਸਾਰਾ ਮੈਨੇਜਮੈਂਟ ਜਿਹੜਾ ਅਸੀਂ ਆਪੇ ਹੀ ਆਪਣਾ ਬੱਚਾ ਚੱਕ ਕੇ ਆਪਣੇ ਹਸਪਤਾਲ ਲੈ ਕੇ ਗਏ ਆਪਣੇ ਹੱਥੀਂ।
ਹੂੰ ਤੇ ਕਿੰਨੇ ਵਜੇ? 10 ਵਜੇ, 10:30 ਘਟਨਾ ਹੈ ਤੇ ਸਵੇਰੇ
9:45 ਦੇ ਵਿੱਚ ਵਿੱਚ ਹੀ ਜੀ ਸਭ ਕੁਛ। ਅਸੀਂ 5 ਜਾਂ 10 ਮਿੰਟਾਂ 'ਚ ਅਸੀਂ ਪਹੁੰਚ ਗਏ ਆਪਣੇ ਹਸਪੀਟਲ।
ਮਤਲਬ ਕੋਈ ਉੱਤੇ ਤੁਹਾਨੂੰ ਐਂਬੂਲੈਂਸ ਦਾ ਬੰਦੋਬਸਤ ਨਹੀਂ, ਕੋਈ ਗੱਡੀ ਦਾ ਬੰਦੋਬਸਤ ਨਹੀਂ, ਕੋਈ ਨਾਲ ਹੀ ਇੰਡਸਟਰੀ ਦੇ ਵਿੱਚ ਪੁਲਿਸ ਸਟੇਸ਼ਨ ਵੀ ਹੈ, ਕੋਈ ਪੁਲਿਸ ਵਾਲਾ ਨਹੀਂ ਮੌਕੇ 'ਤੇ ਪਹੁੰਚਿਆ?
ਕੋਈ ਨਹੀਂ, ਕੋਈ ਨਹੀਂ ਜੀ। ਨਹੀਂ, ਪੁਲਿਸ ਵਾਲਾ ਵੀ ਕੋਈ ਨਹੀਂ, ਸਾਰੇ ਹਸਪਤਾਲ 'ਚ ਹੀ ਆਏ ਬਸ, ਉੱਥੇ ਨਹੀਂ ਕੋਈ ਵੀ ਆਇਆ।
ਕੀ ਮਤਲਬ ਕੀ ਵਜ੍ਹਾ ਮੰਨਦੇ ਹੋ ਡਰਾਈਵਰ ਦੀ, ਕੀ ਗਲਤੀ ਹੈ? ਮਤਲਬ ਇਹੀ ਹੈ ਵੀ ਟੋਏ ਨਹੀਂ ਸੀ ਜਾਂ? ਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਉਹ ਬੱਚਾ ਜਦੋਂ ਟ੍ਰੇਨ ਚੱਲ ਰਹੀ ਹੈ ਤਾਂ ਉਹ ਸਿਰ ਬਾਹਰ ਕੱਢਿਆ ਹੈ ਉਹਨੇ
ਹਾਂਜੀ, ਉਹ ਹਾਂਜੀ, ਉਹ ਸਿਰ ਵੜ ਵੜ ਕੇ ਸਾਨੂੰ ਛੇੜਦਾ ਸੀਗਾ ਬਾਹਰ।
ਤੁਹਾਨੂੰ, ਮਤਲਬ ਅੱਛਾ ਇੰਜੋਏ ਕਰ ਰਿਹਾ ਤੁਹਾਡੇ ਨਾਲ ਵੀ।
ਹਾਂਜੀ ਹਾਂਜੀ, ਇੰਜੋਏ ਕਰਦਾ ਸੀਗਾ ਅਤੇ ਇਸ ਕਰਕੇ ਉਹਨੂੰ ਗਰਿੱਲਾਂ ਲਾਉਣੀਆਂ ਚਾਹੀਦੀਆਂ ਜੀ ਟੋਏ ਟ੍ਰੇਨ ਨੂੰ।
ਅੱਛਾ ਅੱਛਾ। ਹੂੰ ਤੇ ਹਾਦਸਾ ਸਿਰਫ ਇਹੀ ਹੈ ਪਲਟਣ ਨਾਲ ਜਾਂ ਕੋਈ ਬ੍ਰੇਕ ਮਾਰੀ ਉਹਨੇ, ਕੋਈ ਇੱਦਾਂ ਦੀ ਕੁਛ ਨਹੀਂ?
ਕੁਛ ਨਹੀਂ, ਬਸ ਉਹਨਾਂ ਦੀ ਜਿਹੜੀ ਹੁੱਕ ਆ ਜਿਹੜੀ ਇਹਦੀ ਟੋਏ ਟ੍ਰੇਨ ਦੀ, ਉਹ ਉਛਲਦੀ ਸੀਗੀ।
ਹਾਂ ਜੀ, ਉਹ ਉਛਲ ਗਈ ਸੀ।
ਹਾਂਜੀ, ਉਹਦਾ ਨਿਕਲੀ ਆ ਜਦੋਂ ਹੀ ਉਹਦਾ ਦਾ ਹੀ ਡੱਬਾ ਪਲਟਿਆ, ਬਾਕੀ ਬੜੇ ਸੋਹਣੇ ਸਹੀ ਸੀਗੇ ਬਾਕੀ ਡੱਬੇ।
ਅੱਛਾ, ਉਹ ਉਛਲਦੀ ਕਰਕੇ ਉਹ ਜਿਹੜਾ। ਕਿੰਨੇ ਕੁ ਬੱਚੇ ਸੀ ਉਸ ਟ੍ਰੇਨ 'ਚ? ਤਿੰਨ ਚਾਰ ਡੱਬੇ ਸੀ ਔਰ ਕਿੰਨੇ ਕੁ ਬੱਚੇ ਸੀ ਉਹ 'ਚ?
ਉਹ 'ਚ ਅਸੀਂ ਇੱਦਾਂ ਧਿਆਨ ਵੀ ਨਹੀਂ ਮਾਰਿਆ ਜੀ, ਐਵੇਂ ਕਹੀਏ ਅਸੀਂ ਹੈਗੇ ਸੀ।
ਕੋਈ 8-10 ਬੰਦੇ, 8-10।
ਹਾਂਜੀ, ਤੇ ਚਾਰ ਪੰਜ ਸੱਤ ਤਾਂ ਹੋਣੇ ਹੀ ਹੈ ਜੀ।
ਅੱਛਾ, ਤਾਂ ਇਹ ਵੀ ਸੁਣਿਆ ਵੀ ਸ਼ਹਿਬਾਜ਼ ਵਾਲੇ ਡੱਬੇ 'ਚ ਤੁਹਾਡਾ ਇੱਕ ਹੋਰ ਰਿਸ਼ਤੇਦਾਰ ਜਾਂ ਬੱਚਾ ਵੀ ਸੀਗਾ, ਉਹ ਠੀਕ ਹੈ ਵੈਸੇ?
ਹਾਂਜੀ, ਉਹ ਵੀ ਬੱਚਾ ਉਹ ਠੀਕ ਹੈ ਜੀ, ਉਹਦੇ ਸਿਰ 'ਚ ਰੋਡ ਪਿਆ ਆ, ਠੀਕ ਹੈ ਵੈਸੇ।
ਉਹਦੇ ਵੀ ਸੱਟ ਲੱਗੀ? ਅੱਛਾ ਜੀ।
ਹਾਂਜੀ, ਉਹ ਵਿੱਚ ਲੰਮਾ ਪੈ ਗਿਆ ਉਹਦੇ ਵਿੱਚ ਡਿੱਗ ਕੇ।
ਹੂੰ
ਜਿਹੜਾ ਮੇਰਾ ਬੱਚਾ ਸੀ ਉਹ ਬਾਹਰ, ਉਹਦੇ ਉੱਤੇ ਹੀ ਡੱਬਾ ਡਿੱਗ ਗਿਆ ਸਿਰ ਦੇ।
ਹੂੰ ਮਤਲਬ ਜਦੋਂ ਇੰਸੀਡੈਂਟ ਹੋਇਆ, ਕੋਈ ਪ੍ਰਸ਼ਾਸਨ ਨਹੀਂ, ਕੋਈ ਐਂਬੂਲੈਂਸ ਨਹੀਂ, ਕੋਈ ਹੈਲਪ ਨਹੀਂ, ਕੋਈ ਵੀ ਜਿਹੜਾ EMPLOYEE ਜਾਂ ਉੱਥੇ ਦਾ ਮਾਲ ਹਾਊਸ ਦਾ ਕੁਛ ਨਹੀਂ ਆਇਆ ਨਾ?
ਕੋਈ ਨਹੀਂ ਜੀ, ਨਹੀਂ। ਨਹੀਂ ਜੀ, ਨਹੀਂ, ਕੋਈ ਨਹੀਂ, ਕੋਈ ਨਹੀਂ ਆਇਆ ਜੀ।
ਕੀ ਚਾਹੁੰਦੇ ਹੋ, ਇਨਸਾਫ ਕਿੱਦਾਂ ਚਾਹੁੰਦੇ ਹੋ?
ਇਨਸਾਫ ਚਾਹੁੰਦੇ, ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ। ਬਸ ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਉਹਨਾਂ 'ਤੇ ਕਰਨੀ ਚਾਹੀਦੀ ਹੈ।
ਕਿਉਂਕਿ ਆਮ ਤੌਰ ਤੇ ਦੇਖਿਆ ਜਿੱਥੇ ਵੀ ਵੱਡੇ ਹਾਲ ਮਾਲ ਹਾਊਸ ਹੈ, ਜਿੱਥੇ ਵੱਡੇ ਵੱਡੇ ਰੈਸਟੋਰੈਂਟ ਹੈ, ਕੁਛ ਨਾ ਕੁਛ ਇਦਾਂ ਦੇ ਬੱਚਿਆਂ ਲਈ ਇੰਜੋਏ ਲਈ ਹੁੰਦਾ ਆ।
ਹਾਂਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਆ ਵੀ ਜਿਹੜੇ ਬੱਚੇ ਜਾਂਦੇ ਨੇ, ਇੱਦਾਂ ਦੀ ਜਿੱਦ ਕਰਦੇ ਨੇ ਕਿ ਅਸੀਂ ਟਰਾਈ ਕਰਨ, ਇੰਜੋਏ ਕਰਨਾ?
ਹਾਂਜੀ, ਪਰ ਉਹਨਾਂ ਨੂੰ ਸਾਨੂੰ ਦੱਸਣਾ ਵੀ ਚਾਹੀਦਾ ਵੀ ਮਾਂ ਪਿਓ ਵੀ ਨਾਲ ਬੈਠਣ ਜਾਂ ਕਿੱਦਾਂ। ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ ਟ੍ਰੇਨ ਦੇ ਵਿੱਚ ਵੀ ਬੈਠਣਾ ਹੈ, ਤੁਸੀਂ ਆਪਣੇ ਬੱਚੇ ਦੇ ਨਾਲ ਬੈਠੋ।
ਹੂੰ
ਤੁਹਾਨੂੰ ਕੋਈ ਨਹੀਂ ਦੱਸਿਆ ਵੀ ਇੰਨੀ ਉਮਰ ਦੇ ਇਹਦੇ ਵਿੱਚ ਬੈਠਣਾ ਚਾਹੀਦਾ, ਇੰਨੀ ਉਮਰ ਤੋਂ ਨਹੀਂ ਬੈਠਣਾ ਚਾਹੀਦਾ, ਆਪਣੇ ਬੱਚੇ ਦੀ ਆਪ ਰੱਖਿਆ ਕਰੋ।
ਹੂੰ
ਇਹ ਸਾਨੂੰ ਕੁਛ ਨਹੀਂ ਦੱਸਿਆ ਉਹਨਾਂ ਨੇ।
ਹੂੰ ਹੂੰ
ਬਸ ਬੱਚੇ ਸਾਡੇ ਬਿਠਾਲ ਕੇ ਤਾਂ ਉਹ ਟ੍ਰੇਨ ਚਲਾਉਣ ਲੱਗ ਪਏ।
ਇੱਕ ਮਾਂ ਹੋਣ ਦੇ ਨਾਤੇ ਬਾਕੀ ਮਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਬਸ ਇਹੀ ਸੁਣਾਣਾ ਦੇਣਾ ਚਾਹੁੰਦੀ ਹਾਂ ਵੀ ਜਿੱਦਾਂ ਮੈਂ ਆਪਣੇ ਬੱਚੇ ਨੂੰ ਖੋਇਆ, ਉੱਦਾਂ ਕੋਈ ਆਪਣੇ ਬੱਚੇ ਨੂੰ ਨਾ ਖੋਵੇ। ਇਸ ਕਰਕੇ ਮੈਂ ਇਹੀ ਕਹਿੰਦੀ ਹਾਂ ਵੀ ਆਪਣੇ ਬੱਚੇ ਦਾ ਖਿਆਲ ਰੱਖੋ। ਉਹ ਤਾਂ ਜੋ ਮੇਰੇ ਨਾਲ ਹੋਣਾ ਸੀ ਉਹ ਹੋ ਗਿਆ ਜੀ।